ਜਿਹੜੀ ਨਵੀਂ ਦਾਅਵੇਦਾਰੀ ਉਹ ਲੋਕਾਂ ਤੇ ਪੈ ਚੁੱਕੀ ਹੈ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਪੰਜਾਬ ਦੇ, ਜਿਹੜੇ ਲੁਧਿਆਣੇ ਦੇ ਜਿਹੜੇ ਵੋਟਰ ਨੇ, ਉਹ ਕਿਸ ਨੂੰ ਜਿੱਤ ਦਿਵਾਉਣਗੇ, ਕਿਸ ਦੀ ਝੋਲੀ ਇਹ ਸੀਟ ਜਾਏਗੀ?
ਬਾਕੀ ਪਾਰਟੀ ਦੇ ਪੋਲੀਟੀਕਲ ਆਗੂ ਨੇ ਕੈਂਪੇਨ ਚਲਾਈ, ਯਾਨੀ ਸਾਰੀਆਂ ਧਿਰਾਂ ਨੇ ਕੋਈ ਕਸਰ ਨਹੀਂ ਛੱਡੀ। ਇਹ ਤੋਂ ਪਹਿਲਾਂ ਖੂਬ ਪ੍ਰਚਾਰ ਹੋਇਆ ਤੇ ਹੁਣ ਇਹ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਰੌਲਾ ਰੱਪਾ ਖਤਮ ਹੋ ਗਿਆ।
ਕਿ ਵਿਰੋਧੀ ਧਿਰ ਕਿਹੜੇ ਮੁੱਦੇ ਚੁੱਕ ਰਹੀ ਹੈ ਕਿ ਇਹਨਾਂ ਨੂੰ ਵੋਟ ਨਾ ਦਿਓ, ਕਿ ਸੂਬਾ ਸਰਕਾਰ ਜਿਹੜੀ ਹੈ ਉਹਨਾਂ ਦੇ ਉਮੀਦਵਾਰ ਨਾ ਜਿੱਤਣ। ਸੋ ਹੁਣ ਜਿਹੜੀ ਲੋਕਾਂ ਦੀ ਵਾਰੀ ਹੈ ਕਿ ਉਹਨਾਂ ਨੂੰ ਵੀ ਹੁਣ ਲੋਕ ਕੀ ਚਾਹੁੰਦੇ ਨੇ, ਕਿ ਉਹ ਵੋਟ ਜਿਹੜੀ ਹੈ ਕਿਸ ਦੀ ਝੋਲੀ ਪਾਉਣਗੇ, ਤੁਹਾਨੂੰ ਕੀ ਲੱਗਦਾ ਹੈ ਇਸ ਬਾਰੇ?
ਹੁਣ ਫੈਸਲਾ ਵੋਟਰਾਂ ਨੇ ਕਰਨਾ ਹੈ। ਦਾ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਆਮ ਦਾ ਵੱਡਾ ਜਿਹੜਾ ਸਭ ਤੋਂ ਵੱਡਾ ਨਿਸ਼ਾਨਾ ਇਹ ਹੈ ਕਿ ਸਾਡੀ ਸਰਕਾਰ ਹੈ, ਅਸੀਂ ਕੰਮ ਕਰਾਂਗੇ, ਕਾਰੋਬਾਰੀਆਂ ਦੇ, ਲੁਧਿਆਣੇ ਦੇ ਵਿਕਾਸ ਦੀ ਗੱਲ ਕਰਾਂਗੇ।
ਨਵੀਂ ਭਰਤੀ ਕਮੇਟੀ ਨੂੰ ਕਾਫੀ ਹੁੰਗਾਰਾ ਮਿਲ ਰਿਹਾ। ਸੋ ਇਸ ਦੇ ਨਾਲ ਹੀ ਅਸੀਂ ਤੁਹਾਡੇ ਤੋਂ ਇਹ ਵੀ ਜਾਣਨਾ ਚਾਹਾਂਗੇ ਕਿ ਜਿਹੜੀ akalidal ਤੇ ਜਿਹੜਾ bjp ਦਾ ਗੱਠਜੋੜ ਹੈ, ਕਿ ਇਸ ਵੋਟਾਂ ਤੋਂ ਬਾਅਦ ਕੀ ਇਹਨਾਂ ਦਾ ਹੋ ਸਕਦਾ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਦੁਬਾਰਾ ਇਕੱਠੇ ਹੋਣਗੇ?
ਦਾਅਵੇਦਾਰੀਆਂ ਇਸ ਕਰਕੇ ਬਣਦੀਆਂ, ਕਹਿੰਦੇ ਦੇਖੋ ਜੀ ਸ਼ਹਿਰਾਂ 'ਚ ਭਾਜਪਾ ਨੂੰ ਵੋਟਾਂ ਪੈ ਜਾਣਗੀਆਂ ਤੇ ਪੇਂਡੂ ਖੇਤਰ 'ਚ akalidal ਦਾ ਆਧਾਰ ਹੈ, ਦੋਨੇ ਧਿਰਾਂ ਰਲ ਕੇ ਲੜਨਗੀਆਂ ਤਾਂ ਜਿਹੜਾ ਹੈਗਾ ਪੰਜਾਬ 'ਚ ਸਰਕਾਰ akalidal ਤੇ ਭਾਜਪਾ ਦੀ ਬਣ ਸਕਦੀ ਹੈ।
ਸੋ ਇੱਕ ਅਹਿਮ ਮੁੱਦਾ ਹੈ ਜਿਹੜਾ ਪੰਜਾਬ ਸਰਕਾਰ ਦਾ ਹੈ। ਸੋ ਪੰਜਾਬ ਸਰਕਾਰ ਦੇ ਵੱਲੋਂ 20 ਸ਼ਹਿਰਾਂ ਦੇ ਵਿੱਚ ਇੰਡਸਟਰੀਅਲ ਪਲਾਟ ਦੀ ਬੋਲੀ ਹੋਈ ਹੈ। ਸੋ ਇਸ ਮਾਮਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਕਿ ਘੱਟੋ ਘੱਟ ਪੰਜਾਬ ਦੇ ਜਿਹੜੇ 20 ਵੱਡੇ ਸ਼ਹਿਰ ਆ, ਉਹਨਾਂ ਸ਼ਹਿਰਾਂ 'ਚ ਇੰਡਸਟਰੀਅਲ ਪਲਾਟ ਜਿਹੜੇ ਹੈਗੇ ਆ, 200 ਤੋਂ ਉੱਪਰ ਇੰਡਸਟਰੀਅਲ ਪਲਾਟ ਆ ਜਿਹੜੇ ਨਿਲਾਮ ਕੀਤੇ ਗਏ ਆ। ਔਰ ਉਹਦੇ ਨਾਲ ਇੱਕ ਤਾਂ ਇਹ ਹੈ ਕਿ ਵੱਖ ਵੱਖ ਸ਼ਹਿਰਾਂ 'ਚ ਵਿਕਾਸ ਹੋਏਗਾ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਸਿਆਸੀ ਮੁੱਦਿਆਂ ਦੇ ਬਾਰੇ ਵਿੱਚ ਜੋ ਇਸ ਵੇਲੇ ਭਖੇ ਹੋਏ ਨੇ। ਸੋ ਇਹਨਾਂ ਹੀ ਪੰਜਾਬ ਦੇ ਸਿਆਸੀ ਤੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਇਸ ਵੇਲੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਜੀ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਨਾਲ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਲਓ ਸਵਾਲ।
ਜੀ, ਸੋ ਅਸੀਂ ਗੱਲ ਕਰਾਂਗੇ ਲੁਧਿਆਣਾ ਜਿਮਨੀ ਚੋਣਾਂ ਦਾ ਜਿਹੜਾ ਮੁੱਦਾ ਹੈ ਇਸ ਵੇਲੇ ਭਖਿਆ ਹੋਇਆ ਹੈ ਕਿ ਅੱਜ ਜਿਹੜਾ ਹੈ ਚੋਣ ਪ੍ਰਚਾਰ ਖਤਮ ਹੋ ਚੁੱਕਿਆ ਹੈ, ਥੰਮ ਚੁੱਕਿਆ ਹੈ। ਸੋ ਇਸ ਦੇ ਨਾਲ ਹੀ ਜਿਹੜੇ ਨੇ ਵੱਖ-ਵੱਖ ਸਿਆਸੀ ਆਗੂਆਂ ਦੇ ਵੱਲੋਂ, ਪਾਰਟੀਆਂ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਇਸ ਚੋਣ ਪ੍ਰਚਾਰ ਵਿੱਚ ਲਗਾਇਆ ਗਿਆ। ਇਸ ਦੇ ਨਾਲ ਹੀ ਜਿਹੜੀ ਨੇ ਦਾਅਵੇਦਾਰੀਆਂ ਵੀ ਇੱਥੇ ਕੀਤੀ ਗਈਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ ਚੋਣ ਪ੍ਰਚਾਰ ਸਮਾਪਤ ਹੋ ਚੁੱਕਿਆ ਹੈ, ਸੋ ਇਸ ਦੇ ਵਿੱਚ ਕਿਸ ਲੀਡਰ ਦੀ ਜਿਹੜੀ ਹੈ ਜਿੱਤ ਯਕੀਨੀ ਹੋਵੇਗੀ? ਇਸ ਦੇ ਨਾਲ ਹੀ ਅਸੀਂ ਇਹ ਵੀ ਪੁੱਛਣਾ ਚਾਹਾਂਗੇ ਕਿ ਹੁਣ ਜਿਹੜੀ ਹੈ ਦਾਅਵੇਦਾਰੀਆਂ ਤਾਂ ਜਿਹੜੀ ਇਹਨਾਂ ਲੀਡਰਾਂ ਦੀ ਖਤਮ ਹੋ ਚੁੱਕੀਆਂ ਨੇ, ਪਰ ਹੁਣ ਜਿਹੜੀ ਨਵੀਂ ਦਾਅਵੇਦਾਰੀ ਉਹ ਲੋਕਾਂ ਤੇ ਪੈ ਚੁੱਕੀ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਪੰਜਾਬ ਦੇ, ਜਿਹੜੇ ਲੁਧਿਆਣੇ ਦੇ ਜਿਹੜੇ ਵੋਟਰ ਨੇ, ਉਹ ਕਿਸ ਨੂੰ ਜਿੱਤ ਦਿਵਾਉਣਗੇ, ਕਿਸ ਦੀ ਝੋਲੀ ਇਹ ਸੀਟ ਜਾਏਗੀ?
ਬਿਲਕੁਲ ਅਹਿਮ ਸਵਾਲ ਹੈ ਬੀਬਾ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ। ਦੇਖੋ, ਅੱਜ ਸ਼ਾਮ ਨੂੰ 6 ਵਜੇ ਚੋਣ ਪ੍ਰਚਾਰ ਬੰਦ ਹੋ ਗਿਆ। ਧੂੰਆਂਧਾਰ ਪ੍ਰਚਾਰ ਹੋਏ ਹੈ, ਆਪਣੇ ਆਪਣੇ ਢੰਗ ਤਰੀਕੇ ਨਾਲ ਸਾਰਿਆਂ ਨੇ ਜਿਹੜਾ ਰੋਡ ਸ਼ੋਅ ਕੀਤੇ ਹੈ, ਰੈਲੀਆਂ ਕੀਤੀਆਂ। ਜਿਹੜੇ ਵੀ ਆਗੂ ਸੀ ਉਹਨਾਂ ਕੋਲੇ, ਉਹਨਾਂ ਨੇ ਢੋਣ ਦੀ ਕਸਰ ਨਹੀਂ ਛੱਡੀ। ਆਮ ਆਦਮੀ ਪਾਰਟੀ ਦਾ ਜ਼ਿਕਰ ਕਰ ਲਈਏ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, ਮੁੱਖ ਮੰਤਰੀ bhagwantmann, Manish Sisodia, parliament member, Delhi ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ, ਹੋਰ ਆਗੂ ਸਾਰੇ ਜਿਹੜੇ ਹੈਗੇ ਆ, ਉਹਨਾਂ ਨੇ ਆਪਣੀਆਂ ਹਾਜ਼ਰੀਆਂ ਲਵਾਈਆਂ ਤੇ ਮੁਹਿੰਮ 'ਚ ਕੁੱਦੇ। ਇੱਦਾਂ ਹੀ ਆਪਾਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ, ਹਾਲਾਂਕਿ ਗੁਆਂਢੀ ਸੂਬਾ ਹਰਿਆਣਾ ਦੇ ਮੁੱਖ ਮੰਤਰੀ ਲਗਾਤਾਰ ਪੰਜਾਬ ਦੇ ਪਾਣੀਆਂ ਤੇ ਨਜ਼ਰ ਰੱਖਦੇ ਰਹੇ ਹੈ, ਪਰ ਫਿਰ ਵੀ ਕਿੱਥੇ ਰਿਹਾ ਜਾਂਦਾ ਹੈ। ਉਹਨੇ ਕਿਹਾ ਚਲੋ ਕੋਈ ਨਾ ਕੋਈ ਤਾਂ ਫਰਕ ਪਏਗਾ ਹੀ ਪਏਗਾ। ਹਰਿਆਣਾ ਦੇ ਮੁੱਖ ਮੰਤਰੀ ਆਏ, ਇੱਦਾਂ ਹੀ ਦਿੱਲੀ ਦੇ ਜਿਹੜੇ ਮੌਜੂਦਾ ਮੁੱਖ ਮੰਤਰੀ ਹੈ ਉਹ ਆਏ, ਅਨੁਰਾਗ ਠਾਕਰ, ਹੋਰ ਭਾਜਪਾ ਦੇ ਇੱਕ ਅੱਧਾ ਸੀਨੀਅਰ ਆਗੂ, ਪੰਜਾਬ ਦੇ ਆਗੂ ਤਾਂ ਉਹਨਾਂ ਨੂੰ ਤਾਂ ਆਉਣਾ ਹੀ ਹੁੰਦਾ ਹੈ। ਇੱਦਾਂ ਹੀ congress ਦੀ ਲੀਡਰਸ਼ਿਪ। ਤੇ ਆਪਾਂ ਖੇਤਰੀ ਪਾਰਟੀ ਸ਼੍ਰੋਮਣੀ akalidal ਦੀ ਗੱਲ ਕਰੀਏ, ਦੇਖੋ ਉਹ ਤਾਂ ਬਾਹਰੋਂ ਤਾਂ ਉਹਨਾਂ ਦੇ ਹਮਾਇਤ 'ਚ ਕਿਸੇ ਨੇ ਆਉਣਾ ਨਹੀਂ ਸੀ, ਪਰ akalidal ਦੇ ਪ੍ਰਧਾਨ sukhbirbadal, ਉਹਨਾਂ ਨੇ ਰੋਡ ਸ਼ੋਅ ਕੀਤੇ, ਬਾਕੀ ਪਾਰਟੀ ਦੇ ਪੋਲੀਟੀਕਲ ਆਗੂ ਉਹਨਾਂ ਨੇ ਕੈਂਪੇਨ ਚਲਾਈ। ਯਾਨੀ ਸਾਰੀਆਂ ਧਿਰਾਂ ਨੇ ਕੋਈ ਕਸਰ ਨਹੀਂ ਛੱਡੀ। ਇਹ ਤੋਂ ਪਹਿਲਾਂ ਖੂਬ ਪ੍ਰਚਾਰ ਹੋਇਆ ਤੇ ਹੁਣ ਇਹ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਰੌਲਾ ਰੱਪਾ ਖਤਮ ਹੋ ਗਿਆ। ਬੀਇੰਗ ਏ ਜਰਨਲਿਸਟ ਮੈਂ ਹੁਣ ਇਹ ਗੱਲ ਕਹਿ ਸਕਦਾ ਹਾਂ ਕਿ ਪਹਿਲਾਂ ਤਾਂ ਸੀ ਰਾਜਸੀ ਆਗੂਆਂ ਦੀ ਤਿਆਰੀ ਤੇ ਹੁਣ ਹੈ ਵੋਟਰ ਦੀ ਵਾਰੀ। ਜੇ ਆਪਾਂ ਜ਼ਿਕਰ ਕਰੀਏ ਕਿਹੜੀਆਂ ਪਾਰਟੀਆਂ ਦੀ ਦਾਅਵੇਦਾਰੀਆਂ ਵੱਡੀਆਂ ਹੈ, aamadmiparty ਧੂੰਆਂਧਾਰ ਪ੍ਰਚਾਰ ਤੇ ਸਾਰੇ ਜਿਹੜੇ ਪੱਛਮੀ ਵੋਟਰ ਆ ਉਹਨਾਂ ਨੂੰ ਕਿਹਾ ਕਿ ਕੱਲ੍ਹ ਨੂੰ ਜਦੋਂ ਕੰਮ ਪੈਣੇ ਆ, ਧੰਦੇ ਪੈਣੇ ਆ, ਲੋੜ ਪੈਣੀ ਆ, ਤਾਂ ਕੰਮ ਆਏਗੀ ਸਰਕਾਰ। ਸੋ ਧੂੰਆਂਧਾਰ ਪ੍ਰਚਾਰ, ਇਸ ਦੇ ਨਾਲ ਹੀ ਕੰਮ ਆਏਗੀ ਸਰਕਾਰ। ਜੇ ਆਪਾਂ ਸੰਖੇਪ ਵਿੱਚ ਜ਼ਿਕਰ ਕਰੀਏ, ਭਾਰਤੀ ਜਨਤਾ ਪਾਰਟੀ ਲਗਾਤਾਰ ਇਹ ਕਹਿੰਦੇ ਰਹੇ ਡਬਲ ਇੰਜਨ ਸਰਕਾਰ, ਪਰ ਗਲਤ ਮੌਕੇ ਗਲਤ ਪ੍ਰਚਾਰ। congress ਪਾਰਟੀ ਮੁਹਿੰਮ 'ਚ ਤਕੜੀ ਦਾਅਵੇਦਾਰ, ਪਰ ਵੋਟਰਾਂ ਨੂੰ ਦੇਣ ਨੂੰ ਕੀ ਹੈ, ਨਾ ਕੇਂਦਰ ਸਰਕਾਰ ਤੇ ਨਾ ਪੰਜਾਬ 'ਚ ਸਰਕਾਰ। ਰਹੀ ਗੱਲ ਸ਼੍ਰੋਮਣੀ akalidal ਦੀ, ਮੁਹਿੰਮ ਲਈ ਤਾਂ ਹੌਸਲੇ ਬੁਲੰਦ ਨਜ਼ਰ ਆਏ ਹੈ, ਪਰ ਲੱਗਦਾ ਹੈ ਕਿ ਅਜੇ ਦਿੱਲੀ ਦੂਰ ਹੈ ਸੋ ਇਹੋ ਜਿਹੀ ਸਥਿਤੀ 'ਚ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਆਪੋ ਆਪਣੀ ਕੈਂਪੇਨ ਚਲਾਈ ਹੈ।
ਜੀ।
ਆਪ ਦੀ ਜਿਹੜੀ ਵੱਡੀ ਗੱਲ ਇਹ ਹੈ, ਇੱਕ ਤਾਂ ਉਹਨਾਂ ਨੇ ਮੁਹਿੰਮ ਬੜੀ ਯੋਜਨਾਬੱਧ ਢੰਗ ਨਾਲ ਚਲਾਈ, ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ kejriwal ਜਿਹੜੀ ਜੋੜੀ ਹੈ, ਉਹਨਾਂ ਇਲੈਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਲੁਧਿਆਣਾ 'ਚ ਡੇਰੇ ਲਾ ਲਏ, ਕਾਰੋਬਾਰੀਆਂ ਨਾਲ ਮੁਲਾਕਾਤਾਂ। ਆਪਾਂ ਸਾਰੇ ਜਾਣਦੇ ਹਾਂ ਕਿ ਲੁਧਿਆਣਾ ਪੱਛਮੀ ਕਾਰੋਬਾਰੀਆਂ ਦਾ, ਸਨਅਤਕਾਰਾਂ ਦਾ, ਕੰਮਕਾਜੀ ਲੋਕਾਂ ਦਾ ਸ਼ਹਿਰ ਹੈ।
ਜੀ।
ਉਹਨਾਂ ਨੇ ਸਾਰਿਆਂ ਨਾਲ ਸੰਪਰਕ ਸਾਧਿਆ, ਉਹਨਾਂ ਦੇ ਹਿੱਤ ਦੇ ਵਿੱਚ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਜ਼ਿਕਰ ਕੀਤਾ, ਸਾਂਝਾਂ ਪਾਈਆਂ।
ਜੀ।
ਕੇਵਲ ਇੰਨਾ ਨਹੀਂ ਕਿ ਵੱਡੇ ਵੱਡੇ ਕਾਰੋਬਾਰੀ ਤੇ ਸਨਅਤਕਾਰ ਇਹ ਦੌਰ ਦੇ ਵਿੱਚ ਜਿਨ੍ਹਾਂ ਨੇ ਆਪ ਦਾ ਪੱਲਾ ਵੀ ਫੜਿਆ।
ਜੀ।
ਭਾਰਤੀ ਜਨਤਾ ਪਾਰਟੀ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਦੇਖੋ ਭਾਰਤੀ ਜਨਤਾ ਪਾਰਟੀ ਹਮੇਸ਼ਾ ਦਾਅਵਾ ਕਰਦੀ ਹੈ ਕਿ ਸਾਡਾ ਉੱਥੇ ਬੜਾ ਤਕੜਾ ਪ੍ਰਭਾਵ ਹੈਗਾ, ਸ਼ਹਿਰੀ ਖੇਤਰ ਹੈ, ਦਾਅਵਾ ਕਰਨਾ ਹਰ ਇੱਕ ਦਾ ਅਧਿਕਾਰ ਹੈ। ਪਰ ਭਾਜਪਾ ਕੋਲੇ ਵੀ ਜਦੋਂ ਆਪਾਂ ਮੁੱਦਿਆਂ ਦਾ ਜ਼ਿਕਰ ਕਰਦੇ ਹਾਂ ਤਾਂ ਜਿਸ ਕਦਰ aamadmiparty ਦੇ ਖਿਲਾਫ ਉਹਨਾਂ ਦਾ ਅਟੈਕ ਜਾਂ ਹਮਲਾ ਹੋਣਾ ਚਾਹੀਦਾ ਸੀ, ਉਹ ਸਾਰੀ ਕੈਂਪੇਨ ਨੈਗੇਟਿਵ ਹੀ ਰਹੀ ਹੈ ਪੋਜ਼ਿਟਿਵ ਕੈਂਪੇਨ ਨਹੀਂ ਗਈ ਕਿ ਵੀ ਅਸੀਂ ਲੋਕਾਂ ਲਈ ਕੀ ਕਰ ਸਕਦੇ ਹਾਂ, ਕਿਉਂਕਿ ਇਸ ਵੇਲੇ ਦਿੱਲੀ ਤੱਕ ਦਾ ਕੋਈ ਵਾਹ ਨਹੀਂ।
ਜੀ।
ਦੇਖੋ, ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਹੈ ਉਦੋਂ ਮੁੱਦੇ ਹੋਰ ਹੁੰਦੇ ਆ, ਤੇ ਜੇ ਹੁਣ ਆਪਾਂ ਲੁਧਿਆਣਾ ਪੱਛਮੀ ਦੀ ਚੋਣ 'ਚ ਭਾਜਪਾ ਇਹ ਕਹੇਗੀ ਕਿ ਡਬਲ ਇੰਜਣ ਦੀ ਸਰਕਾਰ ਚਾਹੀਦੀ ਹੈ, ਲੁਧਿਆਣਾ ਦੇ ਲੋਕ ਵੀ ਜਾਣਦੇ ਆ, ਸਮਝਦਾਰ ਹੈ, ਕਾਰੋਬਾਰੀ ਹੈ ਕਿ ਇੱਕ ਸੀਟ ਤੇ ਹੁਣ ਡਬਲ ਇੰਜਣ ਤਾਂ ਆ ਨਹੀਂ ਸਕਦਾ।
ਜੀ।
ਡਬਲ ਇੰਜਣ ਆਉਣ ਲਈ ਤਾਂ ਕਾਫੀ ਮਿਹਨਤ ਕਰਨੀ ਪੈਂਦੀ ਹੈ। ਸੋ 27 ਤੱਕ ਇੰਤਜ਼ਾਰ ਕਰਨਾ ਪਏਗਾ, ਆਉਂਦਾ ਕਿ ਨਹੀਂ ਆਉਂਦਾ ਵੱਖਰੀ ਗੱਲ ਹੈ। ਸੋ ਇਸ ਤਰ੍ਹਾਂ ਦੇ ਨਾਅਰੇ ਜਿਹੜੇ ਕਈ ਵਾਰੀ ਪੋਲੀਟੀਕਲ ਪਾਰਟੀਆਂ ਦਾ ਇੱਕ ਸੁਭਾਅ ਬਣਾ ਹੁੰਦਾ ਕਿ ਜੋ ਵੀਡੀਓ ਰਿਕਾਰਡਿੰਗ ਫਿੱਟ ਹੁੰਦੀ ਆ ਹਰ ਜਗ੍ਹਾ ਤੇ ਉਹੀ ਚੱਲਦੀ ਰਹਿੰਦੀ ਹੈ। ਡਬਲ ਇੰਜਣ ਭਾਜਪਾ ਨੇ ਦੱਬ ਕੇ ਘਸਾਇਆ ਇਸ ਇਲੈਕਸ਼ਨ 'ਚ ਵੀ, ਪਰ ਬੇਮੌਕਾ। ਰਹੀ ਗੱਲ congress ਦੀ, ਦੇ ਬਾਰੇ ਕੋਈ ਦੋ ਰਾਏ ਨਹੀਂ, congress ਨੇ ਤਗੜਾ ਮੁਕਾਬਲਾ ਕੀਤਾ, ਮੁਕਾਬਲੇ 'ਚ ਹੁਣ ਵੀ। ਪਰ ਸਵਾਲ ਤਾਂ ਇਹੀ ਪੈਦਾ ਹੁੰਦਾ, ਜਿਹੜੇ ਕਾਰੋਬਾਰੀ ਹੈ, ਸਨਅਤਕਾਰ ਹੈ, ਲੋੜਵੰਦ ਲੋਕ ਹੈ, ਜਿਹੜਾ ਆਪ ਨੇ ਇੱਕ ਵੱਡਾ ਪੱਤਾ ਖੇਡਿਆ ਲੁਧਿਆਣਾ ਪੱਛਮੀ 'ਚ ਕਿ ਸਾਡੀ 2 ਸਾਲ ਦੀ ਸਰਕਾਰ ਅਜੇ ਰਹਿੰਦੀ ਹੈ, ਤੁਸੀਂ ਕੰਮ ਧੰਦੇ ਕਰਵਾਉਣੇ ਆ ਤਾਂ ਕੰਮ ਕੌਣ ਆਏਗਾ?
ਜੀ
ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਇਹਦਾ ਤੋੜ ਹੁਣ congress ਕੋਲੇ ਵੀ ਨਹੀਂ ਹੈ।
ਜੀ।
ਆਪਾਂ akalidal ਦਾ ਜ਼ਿਕਰ ਕਰੀਏ, akalidal ਨੇ ਇਹ ਸਹੀ ਹੈ ਕਿ ਕਾਫੀ ਸੰਕਟ ਤੋਂ ਬਾਅਦ akalidal ਦੇ ਪ੍ਰਧਾਨ sukhbirbadal ਪਹਿਲੀ ਵਾਰ ਇਸ ਚੋਣ 'ਚ ਸਰਗਰਮ ਹੋਏ, ਤਾਂ ਨਤੀਜੇ ਦੱਸਣਗੇ ਖੈਰ ਕਿੰਨਾ ਕੁ ਹੁੰਗਾਰਾ ਮਿਲਿਆ, ਸਰਗਰਮੀ ਦੀ ਕੋਈ ਕਸਰ ਨਹੀਂ ਛੱਡੀ। ਪਰ ਜਿੱਥੋਂ ਤੱਕ ਦਿੱਲੀ ਦਾ ਆਪਾਂ ਜ਼ਿਕਰ ਕੀਤਾ ਕਿ ਦਿੱਲੀ ਅਜੇ ਕਾਫੀ ਦੂਰ ਹੈ, ਸੋ ਵੋਟਰ ਕਈ ਵਾਰੀ ਇਸ ਲਿਹਾਜ਼ ਨਾਲ ਫੈਸਲਾ ਕਰਦੇ ਆ ਕਿ ਸੱਤਾ 'ਚ ਕੌਣ ਪਹੁੰਚ ਸਕਦਾ ਜਾਂ ਸੱਤਾ ਤੱਕ ਕਿਹਦੀ ਰਸਾਈ ਹੋਏਗੀ। ਸੋ ਸਾਰੀਆਂ ਪ੍ਰਸਥਿਤੀਆਂ ਦੇ ਚੱਲਦਿਆਂ ਬੇਸ਼ੱਕ ਕਹਿਣ ਨੂੰ ਚੌਕੋਣੀ ਮੁਕਾਬਲਾ ਹੈ, ਪਰ ਕਾਫੀ ਟਫ ਫਾਈਟ ਜਿਹੜੀ ਹੈਗੀ ਹੈ ਕੋਈ ਤਰ੍ਹਾਂ ਦੀ ਬਣੀ ਹੋਈ ਹੈ। ਜਿਹੜੇ ਮੁੱਦੇ ਉਭਾਰੇ ਜਾ ਰਹੇ ਆ, ਮੁੱਦਿਆਂ ਦੇ ਜੇ ਮੈਂ ਜ਼ਿਕਰ ਕਰਾਂ, ਸਾਰੀਆਂ ਵਿਰੋਧੀ ਧਿਰਾਂ ਦੀ ਆਪਾਂ ਗੱਲ ਕਰ ਲਈਏ akalidal ਦਾ ਆਪਾਂ ਜ਼ਿਕਰ ਕਰ ਰਹੇ ਹਾਂ, congress ਦਾ ਜ਼ਿਕਰ ਕਰ ਰਹੇ ਹਾਂ, ਭਾਜਪਾ ਦੀ ਗੱਲ ਕੀਤੀ ਹੈ।
ਜੀ, ਹਾਂਜੀ।
ਇੱਕ ਵੱਡੀ ਗੱਲ ਇਹ ਰਹੀ ਹੈ ਮੁੱਦਿਆਂ ਦੇ ਵਿੱਚ ਕਿ ਟੋਟਲੀ ਨੈਗੇਟਿਵ ਕੰਪੇਨ ਰਹੀ ਹੈ।
ਜੀ।
ਔਰ ਆਪ ਵਾਲਿਆਂ ਨੇ ਜਿਹੜੀ ਕੰਪੇਨ ਚਲਾਈ ਹੈ, ਜਿੱਦਾਂ ਆਪਾਂ ਜ਼ਿਕਰ ਕੀਤਾ ਕਿ ਦੇਖੋ ਜੇ ਕਾਰੋਬਾਰੀਆਂ ਦਾ ਸ਼ਹਿਰ ਹੈ ਤਾਂ ਉਹਨਾਂ ਨੇ ਸਨਅਤਕਾਰਾਂ ਦੀ ਗੱਲ ਕੀਤੀ, ਉਹਨਾਂ ਨੇ ਸਨਅਤੀ ਪਲਾਟਾਂ ਦੀ ਗੱਲ ਕੀਤੀ, ਉਹਨਾਂ ਨੇ ਕਾਰੋਬਾਰੀਆਂ ਨੂੰ ਰਿਆਇਤਾਂ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਅਫਸਰਸ਼ਾਹੀ ਨੂੰ ਅਸੀਂ ਲਗਾਮ ਪਾਵਾਂਗੇ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਰਿਆਇਤਾਂ, ਕੰਸੈਸ਼ਨ, ਬਹੁਤ ਕੁਝ ਕਿਹਾ ਗਿਆ। ਸੋ ਇੱਕ ਪੋਜ਼ਿਟਿਵ ਕੰਪੇਨ ਦੀ ਗੱਲ ਜਿਹੜੀ ਹੈਗੀ ਹੈ, ਜਦੋਂ ਉਹ ਪੋਜ਼ਿਟਿਵ ਤੇ ਨੈਗੇਟਿਵ ਕੰਪੇਨ ਦੀ ਗੱਲ ਕਰਦੇ ਹਾਂ, ਜਿਹੜੇ ਮੁੱਦੇ ਰਿੜਕੇ ਗਏ ਆਪਾਂ ਉਹਨਾਂ ਦਾ ਜ਼ਿਕਰ ਕਰਦੇ ਹਾਂ। ਇੱਕ ਵੱਡਾ ਮੁੱਦਾ ਸਾਰੀ ਕੰਪੇਨ ਦੌਰਾਨ ਚੱਲਦਾ ਰਿਹਾ, ਬਾਅਦ 'ਚ ਵੀ ਚੱਲਦਾ ਰਹੇਗਾ, ਉਹ ਹੈ ਯੁੱਧ ਨਸ਼ਿਆਂ ਵਿਰੁੱਧ।
ਜੀ।
aamadmiparty ਦੇਖੋ ਕਹਿ ਰਹੀ ਹੈ ਕਿ ਅਸੀਂ ਲੜਾਈ ਲੜ ਰਹੇ ਹਾਂ ਨਸ਼ੇ ਖਤਮ ਕਰਨ ਲਈ। ਹੁਣ ਸਾਰੀਆਂ ਹੀ ਵਿਰੋਧੀ ਧਿਰਾਂ, ਚਾਹੇ ਉਹਨਾਂ 'ਚ akalidal ਹੈ, congress ਹੈ, ਭਾਜਪਾ ਹੈ, ਸਾਰਿਆਂ ਦਾ ਇੱਕੋ ਨਿਸ਼ਾਨਾ ਰਿਹਾ ਕਿ ਜੀ ਇਹ ਝੂਠ ਬੋਲਦੇ ਆ, ਆਪ ਵਾਲੇ ਨਸ਼ੇ ਖਤਮ ਨਹੀਂ ਕਰ ਸਕਦੇ, ਝੂਠੀ ਲੜਾਈ ਆ, ਕੋਈ ਨਸ਼ਾ ਪੰਜਾਬ 'ਚ ਖਤਮ ਨਹੀਂ ਹੋਇਆ।
ਜੀ।
ਵੱਡੀ ਲੜਾਈ ਹੈ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ, ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੀਆਂ ਧਿਰਾਂ ਨੇ ਕੰਪੇਨ ਦੇ ਖਿਲਾਫ ਗੱਲ ਕੀਤੀ ਕਿ ਝੂਠ ਬੋਲ ਰਿਹਾ ਹੈ, akalidal, Bhajpa, punjabi ਸਾਰੇ ਜਾਣਦੇ ਆ, 10 ਸਾਲ ਸੱਤਾ 'ਚ ਰਹੇ ਹੈ, ਉਹਨਾਂ ਦੇ ਚੱਲਦਿਆਂ ਨਸ਼ਿਆਂ ਦਾ ਪ੍ਰਕੋਪ ਕਿਸ ਤਰ੍ਹਾਂ ਹੋਇਆ, ਉਹਨੂੰ ਠੱਲ ਨਹੀਂ ਪੈ ਸਕੀ। ਕੈਪਟਨ ਅਮਰਿੰਦਰ congress ਦੇ ਮੁੱਖ ਮੰਤਰੀ ਰਹੇ, ਹੁਣ ਤਾਂ ਭਾਜਪਾ 'ਚ ਹੀ ਚਲੇ ਗਏ ਹੈ।
ਜੀ।
ਤੇ ਉਹਨਾਂ ਨੇ ਗੁਟਕਾ ਸਾਹਿਬ ਹੱਥ ਸਹੁੰ ਫੜ ਕੇ ਸਹੁੰ ਖਾਧੀ ਸੀ ਕਿ ਨਸ਼ਾ ਖਤਮ ਹੋ ਜਾਏਗਾ, ਨਸ਼ਿਆਂ ਤੇ ਕੋਈ ਫਰਕ ਨਹੀਂ ਪਿਆ।
ਜੀ
ਸੋ ਇਸੇ ਤਰੀਕੇ ਨਾਲ ਜਿਹੜੀ ਹੈਗੀ ਹੈ ਭਾਜਪਾ ਦੀ ਆਪਾਂ ਗੱਲ congress ਨਾਲ ਜੋੜ ਕੇ ਦੇਖੀਏ ਤੇ ਜੇ akalidal ਨਾਲ ਜੋੜ ਕੇ ਦੇਖੀਏ ਤਾਂ ਉਸ ਮੁੱਦੇ ਤੇ ਕੋਈ ਪਰਫਾਰਮੈਂਸ ਜਿਹੜੀ ਹੈ ਨਸ਼ਿਆਂ ਦੇ ਬਾਰੇ 'ਚ, ਹੁਣ ਕੇਂਦਰ 'ਚ ਸਰਕਾਰ ਹੈ, ਕੋਈ ਇਹੋ ਜਿਹਾ ਵੱਡਾ ਕੋਈ ਪ੍ਰੋਗਰਾਮ ਲਿਆਂਦਾ ਜਾ ਸਕਦਾ ਕਿ ਪੰਜਾਬ 'ਚ ਨਸ਼ਿਆਂ ਨੂੰ ਕਿਵੇਂ ਠੱਲ ਪਾਈ ਜਾ ਸਕਦੀ ਹੈ, ਕੇਂਦਰ ਕਿਵੇਂ ਮਦਦ ਕਰ ਸਕਦਾ ਹੈ। ਮਦਦ ਕੋਈ ਇਹ ਨਹੀਂ ਹੁੰਦਾ ਕਿ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਹੱਥ ਕੜੀਆਂ ਜਾਂ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣਾ ਹੈ।
ਜੀ।
ਜਿਹੜੇ ਨਸ਼ਾ ਕਰ ਰਹੇ ਹੈ, ਜਿਹੜੇ ਨਸ਼ੇ ਦੇ ਚੁੰਗਲ 'ਚ ਫਸ ਗਏ ਹੈ, ਉਹਨਾਂ ਨੂੰ ਕਿਵੇਂ ਕੱਢਿਆ ਜਾ ਸਕਦਾ ਹੈ, ਉਹਨਾਂ ਦੀ ਮਦਦ ਕਿਵੇਂ ਕੀਤੀ ਜਾ ਸਕਦੀ ਹੈ, ਉਹਨਾਂ ਦਾ ਇਲਾਜ ਕਿਵੇਂ ਕੀਤਾ ਜਾ ਸਕਦਾ। ਬਹੁਤ ਸਾਰੇ ਮਾਮਲੇ ਆ।
ਪਰ ਕੇਵਲ ਕ੍ਰਿਟੀਸਾਈਜ਼ ਕਰਨ ਦੇ ਨਾਲ ਲੋਕਾਂ ਦੇ ਗੱਲ ਪੱਲੇ ਨਹੀਂ ਪੈਂਦੀ। ਸੋ ਨੈਗੇਟਿਵ ਕੰਪੇਨ ਤੇ ਪੋਜ਼ਿਟਿਵ ਕੰਪੇਨ, ਇਹ ਵੀ ਕਿਤੇ ਵੱਡਾ ਇੰਪੈਕਟ ਪਏਗਾ। 19 ਤਰੀਕ ਨੂੰ ਵੋਟਾਂ ਪੈਣੀਆਂ, ਜਿੱਦਾਂ ਆਪਾਂ ਕਹਿ ਰਹੇ ਕਿ ਚੋਣ ਪ੍ਰਚਾਰ ਅੱਜ ਬੰਦ ਹੈ ਤੇ 23 ਨੂੰ ਆਉਣਗੇ ਨਤੀਜੇ। ਇੱਕ ਸਵਾਲ ਮੈਂ ਜ਼ਰੂਰ ਇਹ ਕਹਾਂਗਾ, ਬਣਦਾ ਵੀ ਹੈ। ਦੇਖੋ, ਪੋਲੀਟੀਕਲ ਲਾਈਨ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਬਗੈਰ ਦਾਅਵੇਦਾਰੀਆਂ ਦੇ ਲੜਾਈ ਨਹੀਂ ਲੜੀ ਜਾਂਦੀ। ਆਪਾਂ ਕਿਸੇ ਪਾਰਟੀ ਦਾ ਜ਼ਿਕਰ ਨਹੀਂ ਕਰਦੇ, ਸਾਰੀਆਂ ਪਾਰਟੀਆਂ ਦੀਆਂ ਦਾਅਵੇਦਾਰੀਆਂ ਵਾਜਬ ਹੋਣਗੀਆਂ ਆਪਣੀ ਜਗ੍ਹਾ ਤੇ। ਪਰ ਮੈਂ ਮਿਸਾਲ ਦਿੰਦਾ ਕਿ ਜੇ ਕਿਸੇ ਉਮੀਦਵਾਰ ਦੀ ਜ਼ਮਾਨਤ ਵੀ ਜ਼ਬਤ ਹੋਣੀ ਹੋਵੇ, ਬੀਇੰਗ ਏ ਜਰਨਲਿਸਟ ਜੇ ਉਹਨੂੰ ਵੀ ਆਪਾਂ ਗੱਲ ਕਰੀਏ, ਉਹ ਕਹੇਗਾ ਕਿ ਮੈਂ ਜਿੱਤਾਂਗਾ। ਸੋ ਆਪ ਤਾਂ ਸੱਤਾ 'ਚ ਹੈ, ਪਹਿਲਾਂ ਵੀ ਉਹਨਾਂ ਕੋਲੇ ਸੀਟ ਸੀ, ਉਹ ਤਾਂ ਦਾਅਵੇਦਾਰੀ ਕਰ ਰਹੇ ਆ ਕਿ ਅਸੀਂ ਜਿੱਤਾਂਗੇ। ਅੱਜ ਰੋਡ ਸ਼ੋਅ ਕੀਤਾ ਹੈ ਮਨੀਸ਼ ਸਿਸੋਦੀਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਹੈ ਅਮਨ ਅਰੋੜਾ, ਹੋਰ ਆਗੂਆਂ ਨੇ ਰਲ ਮਿਲ ਕੇ, ਉਹਦੇ 'ਚ ਉਹਨਾਂ ਨੇ ਫੇਰ ਦਾਅਵੇਦਾਰੀ ਨੂੰ ਠੋਕਿਆ ਕਿ ਅਸੀਂ ਜਿੱਤ ਰਹੇ ਹਾਂ। congress ਦੇ ਆਸ਼ੂ, ਉਹਨਾਂ ਨੇ ਵੀ ਰੋਡ ਸ਼ੋਅ ਕੀਤਾ ਹੈ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਰੋਡ ਸ਼ੋਅ ਦੇ ਦੌਰਾਨ ਕਿ ਵੀ ਮੈਂ ਕਿਉਂਕਿ ਇੱਥੇ ਦੀ ਨੁਮਾਇੰਦਗੀ ਕਰਦਾ ਹਾਂ, ਮੇਰੇ ਖਿਲਾਫ ਜਿਹੜੇ ਦੋਸ਼ ਦਾਇਰ ਹੋਏ ਸੀ, ਜੋ ਗੱਲਾਂ ਹੋਈਆਂ ਸੀ, ਮੈਨੂੰ ਪਰੇਸ਼ਾਨ ਕੀਤਾ ਗਿਆ, ਪਰਿਵਾਰ ਨੂੰ ਪਰੇਸ਼ਾਨ ਕੀਤਾ ਗਿਆ, ਮੈਂ ਬਿਲਕੁਲ ਸੱਚਾ ਸੁੱਚਾ ਹੋ ਕੇ ਉਹਨਾਂ ਦੋਸ਼ਾਂ ਚੋਂ ਬਾਹਰ ਆਇਆ ਤੇ ਹਲਕੇ ਦੀ ਨੁਮਾਇੰਦਗੀ ਕਰਦਾ ਰਿਹਾ ਲੰਬੇ ਸਮੇਂ ਤੋਂ। ਉਹਨਾਂ ਦਾਅਵਾ ਕੀਤਾ ਕਿ ਅਸੀਂ ਜਿੱਤਾਂਗੇ। ਭਾਜਪਾ ਦਾ ਹਾਈ ਹੈ, ਉਹਨਾਂ ਤਾਂ ਕਾਰੋਬਾਰੀਆਂ ਦੀ ਗੱਲ ਕਰਦੇ ਹਾਂ, ਕੰਮ ਧੰਦੇ ਵਾਲਿਆਂ ਦੀ ਗੱਲ ਕਰਦੇ ਹਾਂ, ਕਿਹਾ ਕਿ ਜੇ ਸਾਨੂੰ ਜਿਤਾਓਗੇ ਤਾਂ ਭਵਿੱਖ 'ਚ ਅਸੀਂ ਹੀ ਆਵਾਂਗੇ। akalidal ਦਾ ਆਪਾਂ ਜ਼ਿਕਰ ਕੀਤਾ, ਇੱਕ ਗੱਲ ਹੋਰ ਮੈਂ ਕਹਿਣੀ ਚਾਹਾਂਗਾ। ਉਹ ਇਹ ਕਿ ਦੇਖੋ, ਲੁਧਿਆਣਾ ਦੀ ਚੋਣ ਤਾਂ ਲੜੀ ਗਈ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਲੁਧਿਆਣਾ ਦੀ ਜ਼ਿਮਨੀ ਚੋਣ ਸੀ, ਉਹਦੇ ਤੇ ਫੋਕਸ ਸੀ। ਪਰ ਇਹ ਸਵਾਲ ਬਣਦਾ ਹੈ ਕਿ ਵੀ ਇੱਕ ਜ਼ਿਮਨੀ ਚੋਣ ਤੇ ਇੰਨਾ ਜ਼ੋਰ ਕਿਉਂ?
ਜੀ ਬਿਲਕੁਲ।
ਆਖਰ ਇੱਕ ਜ਼ਿਮਨੀ ਚੋਣ ਲਈ ਐਡਾ ਵੱਡਾ ਜ਼ੋਰ ਅਜ਼ਮਾਈ, ਮੁੱਖ ਮੰਤਰੀ ਤੱਕ ਆਏ ਹੈ, ਕੌਮੀ ਪੱਧਰ ਦੇ ਆਗੂ ਆਏ, ਕੀ ਵਜ੍ਹਾ ਹੋਈ? ਇੱਕ ਚੋਣ ਜਿੱਤਣ ਜਾਂ ਹਾਰਨ ਦੇ ਨਾਲ ਨਾ ਤਾਂ ਵਿਰੋਧੀ ਪਾਰਟੀਆਂ ਦੇ ਕੁਝ ਪੱਲੇ ਪੈਣ ਲੱਗਿਆ ਕਿ ਸਰਕਾਰ ਬਦਲ ਦੇਣਗੇ, ਤੇ ਨਾ ਹੀ ਸਰਕਾਰ ਇੱਕ ਸੀਟ ਜਿੱਤਣ ਜਾਂ ਹਾਰਨ ਦੇ ਨਾਲ ਕੋਈ ਫਰਕ ਪੈਣ ਲੱਗਿਆ। ਫੇਰ ਕਿਉਂ? ਕਿਤੇ ਹਾਕਮ ਧਿਰ ਕਹਿ ਲਈਏ ਚਾਹੇ ਵਿਰੋਧੀ ਧਿਰਾਂ ਕਹਿ ਲਈਏ, ਸਾਰਿਆਂ ਨੇ ਇੱਕ ਜਿਹੜਾ ਉੱਥੇ ਸਿਰਜਿਆ ਬਿਰਤਾਂਤ ਕਿ ਜਿਹੜਾ ਇਹ ਚੋਣ ਜਿੱਤ ਜਾਏਗਾ, ਉਹ 27 ਲਈ ਉਹਦੇ ਲਈ ਰਾਹ ਸਿੱਧਾ ਖੁੱਲ੍ਹਾ ਹੋਏਗਾ। ਯਾਨੀ ਜਿਹੜੀ 27 ਦੀ ਵਿਧਾਨ ਸਭਾ ਦੀ ਚੋਣ ਆ ਰਹੀ ਹੈ, ਜੋ ਲੁਧਿਆਣਾ ਪੱਛਮੀ ਦੀ ਚੋਣ ਕੋਈ ਉਮੀਦਵਾਰ ਜਿੱਤੇਗਾ, ਜਿਹੜੀ ਪਾਰਟੀ ਜਿੱਤੇਗੀ, 27 ਚ ਵੀ ਕਹਿੰਦੇ ਪੰਜਾਬੀ ਉਸ ਨੂੰ ਫਤਵਾ ਦੇਣਗੇ। ਹਾਲਾਂਕਿ 2 ਸਾਲ ਦਾ ਲੰਮਾ ਪੈਂਡਾ ਹੈ, ਕਾਫੀ ਕੁਝ ਗੁਜ਼ਰੇਗਾ, ਜਿਵੇਂ ਕਹਿੰਦੇ ਕਿ ਪੁਲਾਂ ਹੇਠ ਦੀ ਪਾਣੀ ਅਜੇ ਬਹੁਤ ਸਾਰਾ ਗੁਜ਼ਰਨਾ ਹੈ। ਪਰ ਪੋਲੀਟੀਕਲ ਪਾਰਟੀਆਂ ਨੇ ਆਪ ਹੀ ਇਹ ਬਿਰਤਾਂਤ ਸਿਰਜਿਆ ਕਿ ਜਿਹੜਾ ਇਹ ਚੋਣ ਜਿੱਤੇਗਾ, 27 ਚ ਵੀ ਉਸੇ ਧਿਰ ਦੀ ਜਿੱਤ ਹੋਏਗੀ। ਦੇਖਿਆ ਜਾਏਗਾ ਕਿ ਕੌਣ ਜਿੱਤਦਾ ਹੈ। ਸੋ ਕਾਫੀ ਰੰਗ ਇਸ ਚੋਣ ਦੇ ਵਿੱਚ ਬੰਨ੍ਹੇ ਗਏ ਹੈ। 19 ਨੂੰ ਵੋਟਾਂ ਪੈਣੀਆਂ ਤੇ 23 ਨੂੰ ਨਤੀਜੇ ਆ। ਆਪਾਂ ਉਸ ਦਿਨ ਵੀ ਕਰਾਂਗੇ ਗੱਲ ਕਿ ਕੀ ਵਜ੍ਹਾ ਰਹੀ, ਕੌਣ ਜਿੱਤਿਆ ਤੇ ਕੌਣ ਕਿਉਂ ਹਾਰਿਆ। ਜੀ।
ਜੀ।
ਸੋ ਅਸੀਂ ਜਿਮਨੀ ਚੋਣਾਂ ਦੀ ਗੱਲ ਕਰ ਰਹੇ ਹਾਂ ਲੁਧਿਆਣਾ ਦੀ। ਸੋ ਅਸੀਂ ਜਾਣਨਾ ਚਾਹਾਂਗੇ ਕਿ ਇਸ ਜਿਹੜਾ ਇੰਨਾ ਅੱਡੀ ਚੋਟੀ ਦਾ ਜਿਹੜਾ ਜ਼ੋਰ ਹੈ ਇਸ ਚੋਣਾਂ ਵਿੱਚ ਲਗਾਇਆ ਗਿਆ ਹੈ ਪਾਰਟੀਆਂ ਦੇ ਵੱਲੋਂ, ਤੇ ਨਾਲ ਹੀ ਮੁੱਖ ਮੰਤਰੀ ਤੇ ਜਿਹੜੇ ਹੋਰ ਦਿੱਲੀ ਦੇ ਸੀਐਮ ਵੀ ਇੱਥੇ ਆਏ, ਚੋਣ ਪ੍ਰਚਾਰ ਕੀਤਾ ਹੈ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ। ਸੋ ਇੰਨਾ ਜਿਹੜਾ ਜ਼ੋਰ ਹੈ ਕਿਉਂ ਲਗਾਇਆ ਜਾ ਰਿਹਾ ਇਸ ਤੇ ਕਿਹੜੇ ਕਿਹੜੇ ਜਿਹੜੇ ਮੁੱਦੇ ਨੇ ਜਿਹੜੀ ਹੈ ਸੂਬਾ ਸਰਕਾਰ ਜਿਹੜੀ ਹੈ ਚੁੱਕ ਰਹੀ ਹੈ ਵੀ ਇਹਨਾਂ ਨੂੰ ਵੋਟ ਦਿਓ, ਤੇ ਵਿਰੋਧੀ ਧਿਰ ਕਿਹੜੇ ਮੁੱਦੇ ਚੁੱਕ ਰਹੀ ਹੈ ਕਿ ਇਹਨਾਂ ਨੂੰ ਵੋਟ ਨਾ ਦਿਓ, ਕਿ ਸੂਬਾ ਸਰਕਾਰ ਜਿਹੜੀ ਹੈ ਉਹਨਾਂ ਦੇ ਉਮੀਦਵਾਰ ਨਾ ਜਿੱਤਣ। ਸੋ ਹੁਣ ਜਿਹੜੀ ਲੋਕਾਂ ਦੀ ਵਾਰੀ ਹੈ ਕਿ ਉਹਨਾਂ ਨੂੰ ਵੀ ਹੁਣ ਲੋਕ ਕੀ ਚਾਹੁੰਦੇ ਨੇ ਕਿ ਉਹ ਵੋਟ ਜਿਹੜੀ ਹੈ ਕਿਸ ਦੀ ਝੋਲੀ ਪਾਉਣਗੇ, ਤੁਹਾਨੂੰ ਕੀ ਲੱਗਦਾ ਇਸ ਬਾਰੇ?
ਦੇਖੋ, ਪਿਛਲੇ ਦਿਨਾਂ 'ਚ ਬਹੁਤ ਘਮਸਾਨ ਪਿਆ ਹੈ। ਆਪਾਂ ਜਿੱਦਾਂ ਅਕਸਰ ਜ਼ਿਕਰ ਕਰਦੇ ਕਹਿੰਦੇ ਹਾਂ ਕਿ ਵੀ ਮੌਸਮ ਦੀ ਤਪਿਸ਼ ਤਾਂ ਹੈ ਹੀ ਹੈ ਸੀ, ਲੁਧਿਆਣਾ ਪੱਛਮੀ ਦੀ ਚੋਣ ਕਰਕੇ ਪੂਰੇ ਪੰਜਾਬ 'ਚ ਰਾਜਸੀ ਤਪਸ਼ ਵੀ ਨਜ਼ਰ ਆ ਰਹੀ ਸੀ। ਲੁਧਿਆਣਾ ਪੱਛਮੀ ਦੇ ਲੋਕ ਕਿਸ ਨੂੰ ਵੋਟ ਦੇਣਗੇ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਉਹਦਾ ਜਵਾਬ ਇੱਕੋ ਹੀ ਹੈ ਕਿ ਜੋ ਕੁਝ ਪਿਛਲੇ ਦਿਨਾਂ 'ਚ ਵਰਤਾਂਤ ਰੱਖਿਆ ਗਿਆ ਰਾਜਸੀ ਧਿਰਾਂ ਵੱਲੋਂ, ਹੁਣ ਫੈਸਲਾ ਵੋਟਰਾਂ ਨੇ ਕਰਨਾ ਹੈ। ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਆਮ ਦਾ ਵੱਡਾ ਜਿਹੜਾ ਸਭ ਤੋਂ ਵੱਡਾ ਨਿਸ਼ਾਨਾ ਇਹੀ ਹੈ ਕਿ ਸਾਡੀ ਸਰਕਾਰ ਹੈ, ਅਸੀਂ ਕੰਮ ਕਰਾਂਗੇ ਕਾਰੋਬਾਰੀਆਂ ਦੇ, ਲੁਧਿਆਣੇ ਦੇ ਵਿਕਾਸ ਦੀ ਗੱਲ ਕਰਾਂਗੇ, ਵੋਟ ਸਾਨੂੰ ਦਿਓ। ਦੂਜੇ ਪਾਸੇ ਵਿਰੋਧੀ ਧਿਰਾਂ ਦੇ ਚਾਹੇ ਮੁੱਦੇ ਆਪਣੋ ਆਪਣੇ ਹੋਣਗੇ, ਪਰ ਵਿਰੋਧੀ ਧਿਰਾਂ 'ਚ ਇੱਕ ਗੱਲ ਸਾਂਝ ਸੀ ਕਿ ਤਕਰੀਬਨ ਤਕਰੀਬਨ ਉਹਨਾਂ ਨੇ ਸਾਰੀਆਂ ਧਿਰਾਂ ਨੇ ਇੱਕੋ ਜਿਹੇ ਮੁੱਦਿਆਂ ਤੇ ਆਪ ਨੂੰ ਘੇਰਿਆ। ਜਿੱਦਾਂ ਆਪਾਂ ਨਸ਼ਿਆਂ ਦਾ ਜ਼ਿਕਰ ਕੀਤਾ ਹੈ। ਹੁਣ ਆਪਾਂ ਭਾਜਪਾ ਜਿਹੜੇ ਪੰਜਾਬ ਦੇ ਪ੍ਰਧਾਨ ਹੈ suniljakhar, ਉਹਨਾਂ ਦਾ ਜ਼ਿਕਰ ਕਰਦੇ ਹਾਂ। ਉਹਨਾਂ ਨੇ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਚੀਫ ਜਸਟਿਸ ਆ ਉਹਨਾਂ ਨੂੰ ਪੱਤਰ ਲਿਖਿਆ ਕਿ ਜੀ ਜਿਹੜੇ ਰਾਜਸੀ ਧਿਰਾਂ ਹੈ, ਇਹਨਾਂ ਜਿਹੜੀਆਂ ਕਾਲੀਆਂ ਜਾਇਦਾਦਾਂ, ਕਾਲਾ ਧਨ ਬਣਾਏ ਦੀ ਜਾਂਚ ਹੋਣੀ ਚਾਹੀਦੀ ਹੈ। ਇਹ ਹੁਣ ਚੋਣ ਦੌਰਾਨ ਮੁੱਦਾ ਜਾਖੜ ਸਾਹਿਬ ਨੇ ਉਭਾਰਿਆ, ਕੋਈ ਤਰ੍ਹਾਂ ਨਹੀਂ, ਮੁੱਦਾ ਮਾੜਾ ਨਹੀਂ ਹੈ, ਹੋਣੀ ਚਾਹੀਦੀ ਹੈ। ਮੈਂ ਆਪ ਬੀਇੰਗ ਏ ਜਰਨਲਿਸਟ ਕਿੰਨੇ ਇਹੋ ਜਿਹੇ ਰਾਜਸੀ ਆਗੂ ਨੂੰ ਜਾਣਦਾ ਹੋਵਾਂਗਾ ਜਿਹੜੇ ਸਕੂਟਰ ਤੇ ਜਾਂਦੇ ਸੀ, ਸਾਈਕਲ ਤੇ ਤਾਂ ਚਲੋ ਨਹੀਂ ਜਾਂਦੇ ਹੋਣਗੇ, ਕਹਾਵਤ ਦੀ ਗੱਲ ਹੈ, ਪਰ ਸਕੂਟਰ ਤੇ ਮੈਂ ਜ਼ਰੂਰ ਦੇਖੇ ਜਾਂਦੇ। ਤੇ ਹੁਣ ਉਹਨਾਂ ਚੋਂ ਮੈਂ ਕਈਆਂ ਨੂੰ ਪੁੱਛਦਾ ਕਿ ਜੀ ਤੁਸੀਂ ਦਿੱਲੀ ਗਏ ਸੀ, ਕਿਵੇਂ ਗਏ ਸੀ, ਬਾਈ ਰੋਡ ਗਏ ਸੀ? ਕਹਿੰਦੇ ਬਾਈ ਰੋਡ ਤਾਂ ਸਾਡੇ ਪਰਿਵਾਰ ਦਾ ਕੋਈ ਮੈਂਬਰ ਜਾਂਦਾ ਹੀ ਨਹੀਂ, ਹੁਣ ਤਾਂ ਅਸੀਂ ਬਾਈ ਏਅਰ ਹੀ ਜਾਂਦੇ ਹਾਂ। ਸੋ ਸਕੂਟਰਾਂ ਵਾਲੇ ਤਾਂ ਹਵਾਈ ਜਹਾਜ਼ਾਂ ਤੇ ਚਲੇ ਗਏ, ਤੇ ਜਿਹੜਾ ਵੋਟਰ ਆ ਉੱਥੇ ਦਾ ਉੱਥੇ ਹੀ ਖੜਾ ਹੈ। ਮੁੱਦਾ ਚੰਗਾ ਹੈ ਜਾਖੜ ਸਾਹਿਬ ਨੇ ਜਿਹੜਾ ਚੁੱਕਿਆ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਾਖੜ ਸਾਹਿਬ, ਇਹ ਸਾਰਾ ਕੁਝ ਪੰਜਾਬ 'ਚ ਹੀ ਹੈ, ਗੁਆਂਢ ਹਰਿਆਣੇ 'ਚ ਕਿਉਂ ਨਾ ਹੋਵੇ, ਯੂਪੀ 'ਚ ਕਿਉਂ ਨਾ ਹੋਵੇ, ਰਾਜਸਥਾਨ 'ਚ ਕਿਉਂ ਨਾ ਹੋਵੇ?
ਸੋ ਕਾਲਾ ਧਨ ਤਾਂ ਜਿਹੜਾ ਦੇਸ਼ ਦੇ ਵੱਖ-ਵੱਖ ਸੂਬੇ ਆ, ਉੱਥੇ ਜਿਹੜੇ ਹਾਕਮ ਧਿਰਾਂ ਚ ਰਹੇ ਆ, ਸਾਰਿਆਂ ਨੇ ਕਿੱਦਾਂ ਕਮਾਈ ਕਰੀ ਹੈ। ਇਹ ਕੌਮੀ ਪੱਧਰ ਦਾ ਮੁੱਦਾ ਹੋਣਾ ਚਾਹੀਦਾ। ਪੰਜਾਬ ਦਾ ਮੁੱਦਾ ਜਦੋਂ ਆਪਾਂ ਲੈ ਕੇ ਆਏ ਆ ਨਾ ਜਾਖੜ ਸਾਹਿਬ, ਇਦਾਂ ਲੱਗਦਾ ਹੈ ਕਿ ਵੀ ਇਹ ਵੋਟਾਂ ਕਰਕੇ ਆਇਆ। ਦੇਖੋ, ਰਾਜਸੀ ਆਗੂ ਜੇ ਇਮਾਨਦਾਰੀ ਨਾਲ ਕਿਸੇ ਮੁੱਦੇ ਤੇ ਪਹਿਰੇਦਾਰੀ ਕਰਦੇ ਆ, ਤਾਂ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਅੱਜ ਚੋਣ ਪ੍ਰਚਾਰ ਬੰਦ ਹੋ ਗਿਆ, 19 ਨੂੰ ਵੋਟਾਂ ਪੈ ਜਾਣਗੀਆਂ ਤੇ 23 ਨੂੰ ਆ ਜਾਣੇ ਨਤੀਜੇ। ਜੇ ਤਾਂ ਭਾਜਪਾ 23 ਤੋਂ ਬਾਅਦ ਵੀ ਇਸ ਗੱਲ ਤੇ ਪਹਿਰੇਦਾਰੀ ਕਰੇਗੀ ਕਿ ਵੀ ਕਾਲੇ ਧਨ ਦਾ ਜਾਂਚ ਹੋਣੀ ਚਾਹੀਦੀ ਹੈ, ਔਰ ਉਹ ਵੀ ਇੱਕ ਧਿਰ ਦੀ ਨਹੀਂ, ਸਾਰੀਆਂ ਧਿਰਾਂ ਦੀ। ਇਹ ਮੁੱਦਾ ਕੌਮੀ ਪੱਧਰ ਤੇ ਉੱਠਣਾ ਚਾਹੀਦਾ। ਜਿਵੇਂ ਕਿਸਾਨ ਕਹਿੰਦੇ ਆ ਕਿ ਐਮਐਸਪੀ ਸਾਰੇ ਮੁਲਕ ਤੇ ਲਾਗੂ ਹੋਵੇ, ਕਾਲੇ ਧਨ ਦੀ ਜਿਹੜੇ ਰਾਜਸੀ ਆਗੂਆਂ ਨੇ ਪੈਸੇ ਕਮਾਏ ਆ, ਜਿਹੜੇ ਸਕੂਟਰਾਂ ਤੋਂ ਹਵਾਈ ਜਹਾਜ਼ਾਂ ਤੇ ਚਲੇ ਗਏ, ਸਾਰੇ ਮੁਲਕ 'ਚ ਜਾਂਚ ਕਿਉਂ ਨਾ ਹੋਵੇ? ਪੰਜਾਬ 'ਚ ਕੋਈ ਰਾਜਸੀ ਆਗੂਆਂ ਦੀ ਵੱਖਰੀ ਪਨੀਰੀ ਹੈ? ਇਹ ਵੀ ਉਸੇ ਦੇਸ਼ ਦਾ ਹਿੱਸਾ ਹੈ ਨਾ। ਸੋ ਇਹ ਮੁੱਦੇ ਜਿਹੜਾ ਹੈਗਾ, ਦੇਖਿਆ ਜਾਏਗਾ ਕਿ ਪੋਲੀਟੀਕਲ ਪਾਰਟੀਆਂ ਵੱਲੋਂ ਜਿਹੜੇ ਮੁੱਦੇ ਰੱਖੇ ਗਏ ਆ, ਲੁਧਿਆਣਾ ਪੱਛਮੀ ਦੇ ਜਿਹੜੇ ਵੋਟਰ ਆ ਉਹ ਕਿਸ ਤਰ੍ਹਾਂ ਲੈਂਦੇ ਆ, ਕੀ ਇਹ ਵੋਟ ਦੀ ਚੋਟ ਹੀ ਹੈ ਜਾਂ ਉਸ ਤੋਂ ਬਾਅਦ 'ਚ ਵੀ ਇਹਨਾਂ ਮੁੱਦਿਆਂ ਤੇ ਪਹਿਰੇਦਾਰੀ ਹੋਏਗੀ। ਸੋ ਵੋਟ ਦਾ ਜਿਹੜਾ ਬਟਨ ਆ, ਉਹ ਵੀ ਉਸੇ ਤਰੀਕੇ ਨਾਲ ਲੁਧਿਆਣਾ ਪੱਛਮੀ ਦੇ ਜਿਹੜੇ ਵੋਟਰ ਆ 19 ਤਰੀਕ ਨੂੰ ਦਬਾਉਣਗੇ ਕਿ ਕਿਸ ਦੇ ਹੱਕ 'ਚ ਦੇਣਗੇ ਫੈਸਲਾ। ਜੀ।
ਜੀ, ਸੋ ਅਸੀਂ ਅੱਗੇ ਵਧਾਂਗੇ ਤੇ ਇਸ ਦੇ ਨਾਲ ਹੀ ਜਿਹੜਾ ਇੱਕ ਸਵਾਲ ਕਾਫੀ ਅਹਿਮ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਨਵੀਂ ਭਰਤੀ ਕਮੇਟੀ ਨੂੰ ਕਾਫੀ ਹੁੰਗਾਰਾ ਮਿਲ ਰਿਹਾ। ਸੋ ਇਸ ਦੇ ਨਾਲ ਹੀ ਅਸੀਂ ਤੁਹਾਡੇ ਤੋਂ ਇਹ ਵੀ ਜਾਣਨਾ ਚਾਹਾਂਗੇ ਕਿ ਜਿਹੜੀ akalidal ਤੇ ਜਿਹੜਾ bjp ਦਾ ਗੱਠਜੋੜ ਹੈ, ਕਿ ਇਸ ਵੋਟਾਂ ਤੋਂ ਬਾਅਦ ਕੀ ਇਹਨਾਂ ਦਾ ਹੋ ਸਕਦਾ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਇਹ ਦੁਬਾਰਾ ਇਕੱਠੇ ਹੋਣਗੇ?
ਤੁਸੀਂ ਬੜਾ ਵਧੀਆ ਸਵਾਲ ਕੀਤਾ। ਆਪਾਂ ਇਸ ਮੁੱਦੇ ਦਾ ਜ਼ਿਕਰ ਨਹੀਂ ਕੀਤਾ ਸੀ, ਇਲੈਕਸ਼ਨ ਦੇ ਨਾਲ ਜਿਹੜੀ ਸਵਾਲ ਕੀਤੇ ਚੋਣਾਂ ਨਾਲ ਸੰਬੰਧਿਤ ਆ। ਪਰ ਬੜਾ ਵਧੀਆ ਸਵਾਲ ਹੈ ਇਹ, ਕਿਉਂਕਿ ਮੈਂ ਲਗਾਤਾਰ ਦੇਖ ਰਿਹਾ, ਸੁਣ ਰਿਹਾ ਕਿ ਚੋਣ ਪ੍ਰਚਾਰ ਜਿਹੜਾ ਚੱਲ ਰਿਹਾ ਉਹਦੇ 'ਚ akalidal ਦੀ ਲੀਡਰਸ਼ਿਪ ਤੇ ਭਾਜਪਾ ਦੀ ਲੀਡਰਸ਼ਿਪ ਇਸ ਮੁੱਦੇ ਤੇ, ਹੋਰ ਮੁੱਦਿਆਂ ਦੀ ਗੱਲ ਵੀ ਕਰਦੇ, ਐਸੀ ਗੱਲ ਨਹੀਂ, ਪਰ ਇਸ ਮੁੱਦੇ ਤੇ ਲਗਾਤਾਰ ਉਹ ਕਹਿ ਰਿਹਾ ਹੈ ਕਿ ਭਾਜਪਾ ਤੇ akalidal ਇਹਨਾਂ ਦਾ ਗੱਠਜੋੜ ਹੋਏਗਾ ਤਾਂ ਜਿਹੜੀ 27 ਦੀ ਜਿਹੜੀ ਆ ਰਹੀ ਵਿਧਾਨ ਸਭਾ ਦੀ ਚੋਣ ਹੈ, ਉਹਦੇ ਸਾਡੀ ਸਰਕਾਰ ਬਣ ਸਕਦੀ ਹੈ, ਕਿਉਂਕਿ ਪਿਛਲਾ ਤਜਰਬਾ ਹੈ। ਦਾਅਵੇਦਾਰੀਆਂ ਇਸ ਕਰਕੇ ਬਣਦੀਆਂ, ਕਹਿੰਦੇ ਦੇਖੋ ਜੀ ਸ਼ਹਿਰਾਂ 'ਚ ਭਾਜਪਾ ਨੂੰ ਵੋਟਾਂ ਪੈ ਜਾਣਗੀਆਂ ਤੇ ਪੇਂਡੂ ਖੇਤਰ 'ਚ akalidal ਦਾ ਆਧਾਰ ਹੈ, ਦੋਨੇ ਧਿਰਾਂ ਰਲ ਕੇ ਲੜਨਗੀਆਂ ਤਾਂ ਜਿਹੜਾ ਹੈਗਾ ਪੰਜਾਬ 'ਚ ਸਰਕਾਰ akalidal ਤੇ ਭਾਜਪਾ ਦੀ ਬਣ ਸਕਦੀ ਹੈ। ਲੁਧਿਆਣਾ ਪੱਛਮੀ ਦਾ ਹੋਵੇ ਜਾਂ ਨਾ ਹੋਵੇ, ਕੁਝ ਜੋ ਹੋਏਗਾ ਤਾਂ ਬਾਅਦ ਦੀਆਂ ਗੱਲਾਂ ਹੈ। ਪਰ ਇਹ ਗੱਲ ਜ਼ਰੂਰ ਉੱਭਰ ਕੇ ਸਾਹਮਣੇ ਆਈ ਹੈ ਕਿ ਚੋਣ ਨਿਕਲਦਿਆਂ ਹੀ ਜਿਹੜਾ ਹੈਗਾ akalidal ਤੇ ਭਾਜਪਾ ਏਕੇ ਵੱਲ ਨੂੰ ਜ਼ਰੂਰ ਵਧਦੇ ਨਜ਼ਰ ਆ ਰਹੇ ਆ।
ਇੱਕ ਆਗੂ ਕੋਲ ਨਹੀਂ, ਵੱਡੇ ਵੱਡੇ ਆਗੂਆਂ ਕੋਲੋਂ ਸੁਣਿਆ ਕਿ ਦੇਖੋ ਜੀ, ਜਿਹੜਾ ਹੈਗਾ ਅਕਾਲੀ ਦਲ ਤੇ ਕਹਿੰਦੇ, ਅਸੀਂ ਨਹੀਂ ਕਹਿੰਦੇ, ਅਕਾਲੀ ਦਲ ਵਾਲੇ ਆਪ ਹੀ ਕਹੀ ਜਾ ਰਹੇ ਆ ਕਿ ਦੇਖੋ ਜੀ, ਹੁਣ ਦੂਜੀਆਂ ਵਿਰੋਧੀ ਧਿਰਾਂ ਕਹਿੰਦੇ, suniljakhar ਕਹਿ ਰਿਹਾ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਹੈ। ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵੀ ਸੋਚਣ ਦੀ ਲੋੜ ਹੈ, ਜੇ ਵਿਰੋਧੀ ਧਿਰਾਂ ਕਿਸੇ ਪਾਰਟੀ ਦੀਆਂ ਸ਼ੁਭਚਿੰਤਕ ਹੋਣਗੀਆਂ ਤਾਂ ਉਹਨਾਂ ਦਾ ਨਜ਼ਰੀਆ ਵੀ ਦੇਖਣ ਦੀ ਲੋੜ ਹੈ ਕਿ ਕਿਉਂ ਤੁਹਾਡੇ ਬਾਰੇ ਸ਼ੁਭਚਿੰਤਕ ਹੈ। ਮੈਂ ਬੀਇੰਗ ਏ ਜਰਨਲਿਸਟ ਅੱਜ ਤੱਕ ਕੋਈ ਐਸੀ ਪੋਲੀਟੀਕਲ ਧਿਰ ਨਹੀਂ ਦੇਖੀ ਜਿਹੜੀ ਆਪ ਨੂੰ ਛੱਡ ਕੇ ਦੂਜੇ ਨੂੰ ਮਜ਼ਬੂਤ ਕਰਨਾ ਚਾਹੁੰਦੀ ਹੋਵੇ। ਸੋ ਅਕਾਲੀ ਦਲ ਨੂੰ ਜਿਹੜੇ ਮਜ਼ਬੂਤ ਕਰਨਾ ਚਾਹੁੰਦੇ ਆ, ਵੀ ਦੇਖਣ ਦੀ ਲੋੜ ਹੈ ਕਿ ਕਿਉਂ ਮਜ਼ਬੂਤ ਕਰਨਾ ਚਾਹੁੰਦੇ ਆ। ਪਰ ਇਹ ਜ਼ਰੂਰ ਹੈ ਕਿ ਵੱਡਾ ਸਵਾਲ ਉੱਭਰ ਕੇ ਸਾਹਮਣੇ ਆਇਆ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਜਿਹੜਾ ਹੈਗਾ, ਪਰ ਕਿਧਰੇ ਇਹਦੇ ਚੱਲਦਿਆਂ ਇੱਕ ਸਵਾਲ ਇਹ ਵੀ ਉੱਭਰ ਰਿਹਾ ਵਿੱਚ, ਉਹ ਵੀ ਰਾਜਸੀ ਧਿਰਾਂ ਵੱਲੋਂ ਮੀਡੀਆ ਤੇ ਆਉਂਦਾ ਹੀ ਹੈ ਕਿ ਅਕਾਲੀ ਦਲ ਦੀ ਜਿਹੜੀ ਇੱਕ ਵੱਖਰੀ ਧਿਰ ਹੈ, ਅਕਾਲ ਤਖਤ ਵੱਲੋਂ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਭਰਤੀ ਲਈ, ਉਹ ਜਿਹੜੀ ਭਰਤੀ ਕਮੇਟੀ ਹੈ ਉਹ ਵੀ ਪਿੱਛੇ ਨਹੀਂ ਹਟ ਰਹੀ। ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਉਹ ਮੀਟਿੰਗਾਂ ਕਰ ਰਿਹਾ, ਕਹਿੰਦੇ ਚੰਗਾ ਹੁੰਗਾਰਾ ਮਿਲ ਰਿਹਾ। ਹੁਣ ਇਹ ਵੀ ਕਹਿਣ ਲੱਗ ਗਏ ਆ ਕਿ ਜੀ ਹੋਰ ਅਗਲੇ ਦਿਨਾਂ ਤੱਕ ਅਸੀਂ ਆਪਣੀ ਲੀਡਰਸ਼ਿਪ ਵੀ ਲੈ ਕੇ ਆਵਾਂਗੇ। ਅੱਜ ਮੈਂ ਦੇਖ ਰਿਹਾ ਸੀ ਕਿ ਕੈਨੇਡਾ ਤੋਂ ਵੀ ਇੱਕ ਰਿਪੋਰਟ ਲੱਗੀ ਵੀ ਹੈ ਕਿ ਜੀ ਉੱਥੇ ਵੀ ਬੜਾ ਵੱਡਾ ਹੁੰਗਾਰਾ ਮਿਲਿਆ, ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਦੀ ਮੁਹਿੰਮ ਹੈ। ਸੋ ਜਿੱਦਾਂ ਕਹਿੰਦੇ ਨੇ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾਲੀ ਗੱਲ ਹੈ, ਸੋ ਅਕਾਲੀ ਦਲ ਲਈ ਰਾਹ ਅਜੇ ਇੰਨਾ ਸੌਖਾ ਨਹੀਂ। ਕੀ ਹੋਏਗਾ, ਕੀ ਭਾਜਪਾ ਤੇ ਅਕਾਲੀ ਦਲ ਇੱਕ ਪਲੇਟਫਾਰਮ ਤੇ ਆਉਣ ਨਾਲ, ਜਿਹਦੀ ਅਗਵਾਈ ਸੁਖਬੀਰ ਬਾਦਲ ਹੋਣੀ ਕਰ ਰਹੇ ਆ, ਉਹਨਾਂ ਨੂੰ ਲੈ ਕੇ ਪੰਜਾਬ 'ਚ ਸਰਕਾਰ ਬਣ ਸਕਦੀ ਹੈ, ਜਾਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਕਿਸੇ ਢੰਗ ਨਾਲ ਉਹਨੂੰ ਵੀ ਕਲਾਵੇ 'ਚ ਲੈਣਾ ਪਏਗਾ, ਤਾਂ ਹੀ ਕਲੇਸ਼ ਨਿਬੜੇਗਾ। ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਕੀ ਹੋਏਗਾ, ਪਰ ਇਹ ਗੱਠਜੋੜ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਉਹ ਦਿਨ ਤਾਂ ਹੋ ਸਕਦੇ ਹੈ, ਪਰ ਜਿੱਦਾਂ 27 ਦੀ ਇਲੈਕਸ਼ਨ ਦੀ ਗੱਲ ਕੀਤੀ ਜਾ ਰਹੀ ਹੈ, ਇਹ ਗੱਲ ਲਾਜ਼ਮੀ ਹੈ ਕਿ 27 ਦੀ ਚੋਣ ਤੋਂ ਪਹਿਲਾਂ ਪਹਿਲਾਂ ਅਕਾਲੀ ਦਲ ਤੇ ਭਾਜਪਾ ਇੱਕ ਪਲੇਟਫਾਰਮ ਤੇ ਨਜ਼ਰ ਆਉਣਗੇ ਜੀ।
ਜੀ। ਸੋ ਇੱਕ ਅਹਿਮ ਮੁੱਦਾ ਹੈ ਜਿਹੜਾ ਪੰਜਾਬ ਸਰਕਾਰ ਦਾ ਹੈ। ਸੋ ਪੰਜਾਬ ਸਰਕਾਰ ਦੇ ਵੱਲੋਂ 20 ਸ਼ਹਿਰਾਂ ਦੇ ਵਿੱਚ ਇੰਡਸਟਰੀਅਲ ਪਲਾਟ ਦੀ ਬੋਲੀ ਹੋਈ ਹੈ। ਸੋ ਇਸ ਮਾਮਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਆਪਾਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਕਿ ਜਿਹੜੀ aamadmiparty ਹੈ, ਉਹਨੇ ਵੱਖ-ਵੱਖ ਵਰਗਾਂ ਦੇ ਨਾਲ ਸੰਪਰਕ ਵੀ ਸਾਧਿਆ, ਉਹਨਾਂ ਦੇ ਭਲੇ ਦੀਆਂ ਗੱਲਾਂ ਕੀਤੀਆਂ। ਹੁਣ ਜਿਹੜਾ ਸਵਾਲ ਤੁਸੀਂ ਕਰ ਰਹੇ ਹੋ ਇਹ ਘੱਟੋ ਘੱਟ ਪੰਜਾਬ ਦੇ ਜਿਹੜੇ 20 ਵੱਡੇ ਸ਼ਹਿਰ ਆ, ਉਹਨਾਂ ਸ਼ਹਿਰਾਂ 'ਚ ਇੰਡਸਟਰੀਅਲ ਪਲਾਟ ਜਿਹੜੇ ਹੈਗੇ ਆ, 200 ਤੋਂ ਉੱਪਰ ਇੰਡਸਟਰੀਅਲ ਪਲਾਟ ਆ ਜਿਹੜੇ ਨਿਲਾਮ ਕੀਤੇ ਗਏ ਆ। ਔਰ ਉਹਦੇ ਨਾਲ ਇੱਕ ਤਾਂ ਇਹ ਹੈ ਕਿ ਵੱਖ-ਵੱਖ ਸ਼ਹਿਰਾਂ 'ਚ ਵਿਕਾਸ ਹੋਏਗਾ, ਸਨਅਤਕਾਰ ਆਉਣਗੇ, ਕਾਰੋਬਾਰ ਸ਼ੁਰੂ ਹੋਣਗੇ, ਪੈਸਾ ਆਏਗਾ, ਇਨਵੈਸਟਮੈਂਟ ਹੋਏਗੀ। ਜਦੋਂ ਪਲਾਟਾਂ ਦੀ ਨਿਲਾਮੀ ਦੀ ਗੱਲ ਹੈ ਤਾਂ ਇਕੱਲਾ ਇਹ ਨਹੀਂ ਕਿ ਸਿੱਧਾ ਆ ਕੇ ਕਿਸੇ ਨੇ ਉੱਥੇ ਇੰਡਸਟਰੀ ਲਾ ਦੇਣੀ ਹੈ।
ਜੀ ਜੀ
ਉੱਥੇ ਜਿਹੜਾ ਹੈਗਾ ਇੰਡਸਟਰੀ ਵਿਕਾਸ ਦੇ ਨਾਲ ਨਾਲ ਉਸਰੇਗਾ, ਪਲਾਟ ਬਣੇਗਾ, ਕਾਰੋਬਾਰੀ ਆਉਣਗੇ, ਮਜ਼ਦੂਰਾਂ ਨੂੰ ਰੁਜ਼ਗਾਰ ਮਿਲੇਗਾ, ਕੰਮ ਧੰਦੇ ਖੁੱਲਣਗੇ। ਸੋ ਕਾਫੀ ਜ਼ਿਆਦਾ ਇੱਕ ਤਰੀਕੇ ਨਾਲ ਇਹ ਸੁਨੇਹਾ ਜਾਏਗਾ ਕਿ ਪੰਜਾਬ ਵਿਕਾਸ ਵੱਲ ਅੱਗੇ ਵਧ ਰਿਹਾ। ਔਰ 200 ਤੋਂ ਉੱਪਰ ਇੰਡਸਟਰੀ ਪਲਾਟ ਹੈ, ਕੋਈ ਥੋੜ੍ਹੇ ਨਹੀਂ ਹੁੰਦੇ। ਇੱਕ ਜਿਹੜੀ ਮੀਡੀਆ ਦੇ ਰਾਹੀਂ ਜਿਹੜੀ ਜਾਣਕਾਰੀ ਮਿਲ ਰਹੀ ਹੈ, ਉਹ ਇਹ ਵੀ ਹੈ ਕਿ ਐਤਕੀਂ ਜਿਹੜਾ ਹੈਗਾ, ਜਿਹੜੇ ਇੰਡਸਟਰੀ ਪਲਾਟ ਹੈ, ਸਨਅਤੀ ਪਲਾਟ ਹੈ, ਉਹਨਾਂ ਦੀ ਨਿਲਾਮੀ ਬੋਲੀ ਚੰਗੀ ਗਈ ਹੈ।
ਜੀ ਜੀ
ਇਹ ਇੱਕ ਨਿਸ਼ਾਨੀ ਹੁੰਦੀ ਹੈ, ਕਹਿੰਦੇ ਵੀ ਭਾਅ ਤਾਂ ਹੀ ਚੜ੍ਹਦੇ ਆ ਜੇ ਕਿਸੇ ਸੂਬੇ ਦੇ ਅੰਦਰ ਇੰਡਸਟਰੀ ਜਾਂ ਕਾਰੋਬਾਰ ਦਾ ਚੰਗਾ ਹੁੰਗਾਰਾ, ਚੰਗਾ ਹੁਲਾਰਾ ਮਿਲਦਾ ਨਜ਼ਰ ਆਵੇ ਔਰ ਸਰਕਾਰ ਦੀ ਫਰੈਂਡਲੀ ਦੋਸਤਾਨਾ ਅਪਰੋਚ ਹੋਵੇ। ਕਈ ਸਾਰੇ ਮੁੱਦੇ ਹੁੰਦੇ ਜਿਨ੍ਹਾਂ ਨੂੰ ਲੈ ਕੇ ਇਹ ਗੱਲ ਬਣਦੀ ਹੈ। ਫਾਰ ਐਗਜ਼ਾਮਪਲ, ਆਪਾਂ ਜੇ ਮੋਹਾਲੀ ਦੀ ਗੱਲ ਕਰੀਏ, ਮੋਹਾਲੀ 'ਚ ਜਿਹੜਾ 500 ਗਜ ਦਾ ਪਲਾਟ ਹੈ, ਉਹਦੀ ਬੋਲੀ ਜਿਹੜੀ ਹੈਗੀ ਹੈ, ਉਹ ਤਕਰੀਬਨ ਤਕਰੀਬਨ ਜਿਹੜੀ ਹੈਗੀ ਹੈ, ਬਾਕੀ ਦੇ ਪਿਛਲੇ ਬੋਲੀਆਂ ਦੇ ਮੁਕਾਬਲੇ 'ਚ ਕਿਤੇ ਜ਼ਿਆਦਾ, ਕਿਤੇ ਜ਼ਿਆਦਾ ਗਈ ਹੈ। ਉੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇੰਨੇ ਵੱਡੀਆਂ ਕੀਮਤਾਂ ਦੇ ਨਾਲ ਜਿਹੜਾ ਹੈਗਾ ਜਦੋਂ ਪਲਾਟ ਖਰੀਦੇ ਜਾਂਦੇ ਆ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਰਕਾਰ ਜਿਹੜੀ ਕਹਿ ਰਹੀ ਹੈ ਕਿ ਸਨਅਤਕਾਰਾਂ ਨੂੰ ਚੰਗਾ ਹੁਲਾਰਾ ਮਿਲ ਰਿਹਾ, ਉਹਦਾ ਰਿਸਪੌਂਸ ਵੀ ਨਜ਼ਰ ਆ ਰਿਹਾ। ਜੀ।
ਜੀ ਜੀ, ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਹੁਣ ਇਜਾਜ਼ਤ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਫਿਰ ਕੱਲ੍ਹ ਤੋਂ ਹਾਜ਼ਰ ਹੋਵਾਂਗੇ ਕੁਝ ਪੰਜਾਬ ਦੀਆਂ ਨਵੀਆਂ ਵੱਡੀਆਂ ਤੇ ਸਿਆਸੀ ਖਬਰਾਂ ਦੇ ਨਾਲ। ਇਸ ਦੇ ਨਾਲ ਤੁਸੀਂ ਮੈਨੂੰ ਆਗਿਆ, ਧੰਨਵਾਦ।